ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਅੰਬ ਦਾ ਸੁੱਕਾ ਅਚਾਰ, ਜਿਸ ਨੂੰ ਆਪਾਂ ਜੀ ਟਿਫਨ ਲੰਚ ਬਾਕਸ ਵਿੱਚ ਬੜੀ ਈਜ਼ਲੀ ਆਪਾਂ ਲਿਜਾ ਸਕਦੇ ਹਾਂ। ਇਸ ਵਿੱਚ ਜੀ ਬਹੁਤ ਹੀ ਘੱਟ ਮਾਤਰਾ ਵਿੱਚ ਸਰੋਂ ਦੇ ਤੇਲ ਦੀ ਵਰਤੋਂ ਹੁੰਦੀ ਆ। ਅਗਰ ਤੁਹਾਨੂੰ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅੰਬ ਦਾ ਸੁੱਕਾ ਅਚਾਰ ਬਣਾਉਣ ਲਈ ਜੀ ਆਪਾਂ ਨੇ ਲਗਭਗ ਇੱਕ ਕੇਜੀ ਦੇ ਕਰੀਬ ਆਪਾਂ ਨੇ ਅੰਬ ਲਏ ਨੇ। ਬਿਲਕੁਲ ਹਾਰਡ ਅੰਬ ਨੇ ਜੀ, ਫਰੈਸ਼ ਨੇ ਤੇ ਪਿਓਰ ਕੱਚੇ ਅੰਬ ਨੇ ਜੀ ਇਹ। ਹੁਣ ਆਪਾਂ ਦੇਖੋ ਇਸ ਦੀ ਕਟਿੰਗ ਕਰ ਲਵਾਂਗੇ। ਇਹ ਕੱਚੇ ਅੰਬ ਨੇ ਜੀ, ਇਸ ਕਰਕੇ ਇਹ ਇੱਕ ਨਾਈਫ ਨਾਲ ਹੀ ਇਸ ਨੂੰ ਆਪਾਂ ਕਟਿੰਗ ਕਰ ਸਕਦੇ ਹਾਂ। ਬੜੀ ਈਜ਼ਲੀ ਤਰੀਕੇ ਨਾਲ ਜੀ ਇਹ ਕਟਿੰਗ ਹੋ ਜਾਣਗੇ, ਕਿਉਂਕਿ ਇਸ ਦੀ ਜੋ ਗੁਠਲੀ ਹੁੰਦੀ ਹੈ ਜੀ ਉਹ ਸਖਤ ਨਹੀਂ ਹੁੰਦੀ ਹੈਗੀ, ਜੋ ਕੱਚੇ ਅੰਬ ਹੁੰਦੇ ਨੇ ਬਿਲਕੁਲ। ਦੇਖੋ ਨਾਈਫ ਨਾਲ ਹੀ ਆਪਾਂ ਜੀ ਇਸ ਦੇ ਪੀਸ ਕੱਟ ਲਏ ਨੇ, ਜਿੰਨੇ ਕੁ ਆਪਾਂ ਨੂੰ ਪੀਸ ਚਾਹੀਦੇ ਨੇ। ਇਸ ਦੇ ਜੀ ਆਪਾਂ ਪੀਸ ਜਿੰਨੇ ਮਰਜ਼ੀ ਆਪਾਂ ਕਰ ਸਕਦੇ ਹਾਂ, ਛੋਟੇ ਪੀਸ ਜਾਂ ਵੱਡੇ ਪੀਸ, ਆਪਣੀ ਚੋਇਸ ਮੁਤਾਬਕ ਜੀ ਆਪਾਂ ਇਸ ਨੂੰ ਕਟਿੰਗ ਕਰ ਸਕਦੇ ਹਾਂ। ਇਸ ਦੇ ਵਿੱਚੋਂ ਜੀ ਗੁਠਲੀ ਨਿਕਾਲ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇਖੋ ਸਾਫ਼ ਕਰ ਲੈਣਾਗਾ। ਜੋ ਅੰਬ ਦਾ ਸੁੱਕਾ ਅਚਾਰ ਹੁੰਦਾ ਜੀ, ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਬਣਦਾ ਗਾ ਤੇ ਇਸ ਨੂੰ ਆਪਾਂ ਲੰਬੇ ਸਮੇਂ ਲਈ ਵੀ ਘਰ ਵਿੱਚ ਸਟੋਰ ਕਰਕੇ ਰੱਖ ਸਕਦੇ ਇੱਕ ਵਰਤਮਾਨ ਵਿੱਚ। ਦੇਖੋ ਇਸ ਤਰੀਕੇ ਨਾਲ ਕੱਟ ਕੇ ਜੀ ਆਪਾਂ ਸਾਰੇ ਅੰਬ ਨੂੰ ਰੈਡੀ ਕਰ ਲੈਣਾਗਾ। ਹੁਣ ਆਪਾਂ ਜੀ ਇਸ ਨੂੰ ਇੱਕ ਬਾਉਲ ਵਿੱਚ ਪਾ ਲਵਾਂਗੇ। ਦੇਖੋ ਜੀ ਸਾਰਾ ਅੰਬ ਆਪਾਂ ਨੇ ਕੱਟ ਲਿਆਗਾ, ਇਸ ਤਰੀਕੇ ਦੇ ਇਸ ਦੇ ਪੀਸ ਕਰੇ ਨੇ। ਹੁਣ ਆਪਾਂ ਜੀ ਇਸ ਵਿੱਚ ਇੱਕ ਚਮਚ ਭਰ ਕੇ ਆਪਾਂ ਨੇ ਟੀ ਟੇਬਲ ਸਪੂਨ ਨਮਕ ਪਾਇਆਗਾ, ਹਾਫ ਚਮਚ ਜੀ ਆਪਾਂ ਨੇ ਹਲਦੀ ਲਈ ਆ। ਹੁਣ ਆਪਾਂ ਇਸ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਦੋ ਦਿਨਾਂ ਲਈ ਜੀ ਢੱਕ ਕੇ ਰੱਖ ਦੇਣਾਗਾ। ਦੋ ਦਿਨਾਂ ਦੇ ਵਿੱਚ ਜੀ ਜੋ ਆਪਾਂ ਅੰਬ ਦੇ ਉੱਪਰ ਨਮਕ ਲਗਾਇਆਗਾ, ਇਸ ਨਾਲ ਇਹ ਅੰਬ ਆਪਣਾ ਪਾਣੀ ਛੱਡ ਦੇਵੇਗਾ। ਦੋ ਦਿਨ ਜੀ ਆਪਾਂ ਇਸ ਨੂੰ ਵਿੱਚ ਦੀ ਹਿਲਾਉਂਦੇ ਵੀ ਰਹਿਣਾਗਾ ਚਮਚ ਨਾਲ। ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ, ਦੋ ਦਿਨਾਂ ਬਾਅਦ ਇਸ ਨੂੰ ਚੈੱਕ ਕਰਾਂਗੇ। ਦੇਖੋ ਜੀ ਦੋ ਦਿਨ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਅੰਬ ਦਾ ਕਲਰ ਵੀ ਚੇਂਜ ਹੋ ਚੁੱਕਿਆ ਹੈਗਾ ਤੇ ਸਪੈਚੂਲਾ ਨਾਲ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਦੇਖੋ ਇਸ ਵਿੱਚ ਕਿੰਨਾ ਪਾਣੀ ਨਿਕਲ ਚੁੱਕਿਆ ਹੈਗਾ ਅੰਬ ਵਿੱਚੋਂ।
ਹੁਣ ਆਪਾਂ ਜੀ ਦੇਖੋ ਇੱਕ ਛਾਲਣੀ ਵਿੱਚ ਸਾਰੇ ਅੰਬ ਨੂੰ ਨਿਕਾਲ ਲਵਾਂਗੇ ਤਾਂ ਕਿ ਇਸ ਵਿੱਚੋਂ ਸਾਰਾ ਪਾਣੀ ਨਿਕਲ ਜਾਵੇ। ਆਪਾਂ ਜੀ ਜਿਹੜਾ ਅੰਬ ਵਿੱਚੋਂ ਪਾਣੀ ਨਿਕਲੇਗਾ, ਇਸ ਨੂੰ ਅਚਾਰ ਵਿੱਚ ਬਿਲਕੁਲ ਵੀ ਯੂਜ਼ ਨਹੀਂ ਕਰਾਂਗੇ। ਜੇ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ ਤਾਂ ਥੋੜਾ ਬਹੁਤਾ ਚਾਰ ਪੰਜ ਚਮਚ ਕਰ ਸਕਦੇ ਹੋ, ਨਹੀਂ ਕੋਈ ਜ਼ਰੂਰੀ ਨਹੀਂ। ਇਹ ਤੁਹਾਡੀ ਚੁਆਇਸ ਆ ਕਿ ਪਾਣੀ ਨੂੰ ਆਪਾਂ ਯੂਜ਼ ਕਰਨਾ ਜਾਂ ਨਹੀਂ। ਦੇਖੋ, ਜਦੋਂ ਪਾਣੀ ਨਿਕਲ ਜਾਵੇਗਾ ਫਿਰ ਆਪਾਂ ਇਸ ਨੂੰ ਦੋ ਘੰਟੇ ਲਈ ਧੁੱਪੇ ਸੁੱਕਣਾ ਲਾ ਦੇਣਾ ਗਾ। ਉਨੀ ਦੇਰ ਤੱਕ ਜੀ ਆਪਾਂ ਅਚਾਰ ਲਈ ਮਸਾਲਾ ਬਣਾ ਕੇ ਰੈਡੀ ਕਰਦੇ ਹਾਂ। ਤਿੰਨ ਚਮਚ ਜੀ ਆਪਾਂ ਨੇ ਇੱਕ ਪੈਨ ਵਿੱਚ ਸੌਂਫ ਪਾਈ ਆ, ਇੱਕ ਚਮਚ ਆਪਾਂ ਨੇ ਮੇਥੀ ਦਾਣਾ ਪਾਇਆ ਗਾ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਰੋਸਟ ਕਰ ਲੈਣਾ ਗਾ। ਇਸ ਨੂੰ ਓਵਰ ਰੋਸਟ ਨਹੀਂ ਕਰਨਾ ਜੀ, ਸਿਰਫ ਹਲਕਾ ਜਿਹਾ ਹੀ ਰੋਸਟ ਕਰਨਾ ਗਾ ਤਾਂ ਕਿ ਇਸ ਦੇ ਅੰਦਰ ਜੋ ਨਮੀ ਆ ਉਹ ਸੁੱਕ ਜਾਵੇ। ਦੇਖੋ ਜੀ, ਦੋ ਘੰਟਿਆਂ ਬਾਅਦ ਆਪਣਾ ਅੰਬ ਦੇਖੋ ਇਸ ਤਰੀਕੇ ਦਾ ਬਣ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਜੀ ਜੋ ਮਸਾਲਾ ਹੈਗਾ ਉਸ ਨੂੰ ਐਡ ਕਰਾਂਗੇ। ਇਸ ਨੂੰ ਆਪਾਂ ਨੇ ਗ੍ਰਾਈਂਡ ਕਰ ਲਿਆ ਸੀਗਾ ਠੰਡਾ ਹੋਣ ਤੋਂ ਬਾਅਦ। ਅੱਧਾ ਚਮਚ ਆਪਾਂ ਕਲੌਂਜੀ ਦਾ ਪਾਇਆ ਜੀ, ਇੱਕ ਚਮਚ ਆਪਾਂ ਫੇਰ ਟੀ ਟੇਬਲ ਸਪੂਨ ਨਮਕ ਪਾਇਆਗਾ, ਇੱਕ ਚਮਚ ਹੀ ਆਪਾਂ ਰੈੱਡ ਚਿੱਲੀ ਪਾਊਡਰ ਪਾਇਆਗਾ, ਹਾਫ ਚਮਚ ਜੀ ਆਪਾਂ ਨੇ ਹਲਦੀ ਪਾਈ ਆ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਦੇਣਾ ਗਾ ਤਾਂ ਕਿ ਆਪਣਾ ਨਮਕ ਮਿਰਚੀ ਚੰਗੀ ਤਰ੍ਹਾਂ ਸਾਰੇ ਅੰਬ ਦੇ ਜੋ ਪੀਸ ਨੇ ਇਸ ਉੱਪਰ ਚੰਗੀ ਤਰ੍ਹਾਂ ਲੱਗ ਜਾਵੇ। ਇੱਕ ਵਾਰ ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਅੰਬ ਦੇ ਅਚਾਰ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਹੁਣ ਆਪਾਂ ਜੀ ਇਸ ਵਿੱਚ ਇੱਕ ਛੋਟੀ ਕੜਛੀ ਆਪਾਂ ਨੇ ਸਰੋਂ ਦੇ ਤੇਲ ਦੀ ਪਾਈ ਹੈ। ਤੇਲ ਆਪਾਂ ਜੀ ਬਿਲਕੁਲ ਕਾੜ ਕੇ ਠੰਡਾ ਕਰਕੇ ਫਿਰ ਪਾਇਆਗਾ। ਇੱਕ ਕੜਛੀ ਪਾਉਣ ਤੋਂ ਬਾਅਦ ਜੀ ਆਪਾਂ ਇਸ ਨੂੰ ਮਿਕਸ ਕਰਨਾਗਾ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਵੇ ਕਿ ਆਪਾਂ ਨੇ ਕਿੰਨਾ ਕੁ ਤੇਲ ਹੀ ਯੂਜ਼ ਕਰਨਾਗਾ। ਦੇਖੋ, ਇਸ ਵਿੱਚ ਆਪਾਂ ਹੁਣ ਇੱਕ ਛੋਟੀ ਕੜਛੀ ਤੇਲ ਦੀ ਹੋਰ ਪਾਵਾਂਗੇ। ਇਸ ਤੋਂ ਜ਼ਿਆਦਾ ਤੇਲ ਨਹੀਂ ਜੀ ਆਪਾਂ ਨੇ ਪਾਉਣਾ ਹੈਗਾ, ਕਿਉਂਕਿ ਇਹ ਆਪਾਂ ਸੁੱਕੇ ਅੰਬ ਦਾ ਅਚਾਰ ਬਣਾ ਕੇ ਤਿਆਰ ਕਰ ਰਹੇ ਹਾਂ। ਇਸ ਕਰਕੇ ਇਸ ਵਿੱਚ ਦੋ ਛੋਟੀਆਂ ਕੜਛੀਆਂ ਹੀ ਆਪਾਂ ਸਰੋਂ ਦੇ ਤੇਲ ਦੀਆਂ ਪਾਈਆਂ ਨੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਕੇ ਠੰਡਾ ਕਰਕੇ ਫੇਰ ਹੀ ਪਾਉਣਾ ਜੀ। ਅਗਰ ਤੁਹਾਨੂੰ ਜੀ ਇਸ ਅਚਾਰ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ।